ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਹਿਲਾਂ ਚਾਰ ਪੰਜ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਆਪਾਂ। ਉਹ ਵੀਡੀਓ ਸੀਗੀ ਕਿ ਮਿਹਦੇ ਦੀ ਗਰਮੈਸ਼ ਤੋਂ ਆਪਾਂ ਇੱਕ ਨੁਕਤਾ ਦੱਸਿਆ ਸੀਗਾ। ਅੱਜ ਤੁਹਾਨੂੰ ਇੱਕ ਨੁਕਤਾ ਹੋਰ ਦੱਸਦੇ ਹਾਂ। ਆਹ ਦਵਾਈ ਬਣੀ ਬਣਾਈ ਆਪਣੇ ਕੋਲੇ, ਅਤੇ ਇਹ ਦਵਾਈ ਤੁਹਾਨੂੰ ਦੱਸਾਂਗੇ ਵੀ ਕਿਹੜੇ ਤਰ੍ਹਾਂ ਬਣਾਉਣੀ ਆ। ਇਹ ਕਬਜੀ ਤੋਂ ਦਵਾਈ, ਕਬਜ਼ ਤੋਂ ਇਹ ਦਵਾਈ ਹੈ ਜਿਹੜੀ, ਇਹ ਇੱਕ ਚਮਚ ਆਪਾਂ ਸ਼ਾਮ ਨੂੰ ਪੈਣ ਵੇਲੇ ਖਾਣਾ ਪਾਣੀ ਦੇ ਨਾਲ। ਇਹਦੇ ਨਾਲ ਬਹੁਤ ਵਧੀਆ ਰਾਹਤ ਮਿਲਦੀ ਆ। ਪਾਊਡਰ ਬਣਾ ਛੱਡਿਆ ਆਪਾਂ ਇਹਨੂੰ, ਆਪਾਂ ਲੈ ਕੇ ਮੁੰਡੇ ਕੋ ਮੈਕਸੀ 'ਚ ਵੀ ਪੀ ਸਕਦੇ ਹਾਂ, ਅਤੇ ਜੇ ਕੁੰਡੇ ਦੇ ਵਿੱਚ ਮਿਹਨਤ ਕਰ ਸਕਦਾ ਕੋਈ ਤਾਂ ਕੁੰਡੇ ਦੇ ਵਿੱਚ ਵੀ ਇਹ ਪੀ ਸਕਦਾ। ਇਹਦਾ ਆਪਾਂ ਦਵਾਈ ਬਣਾਉਣ ਦਾ ਤਜਰਬਾ ਦੱਸਦੇ ਹਾਂ ਤੁਹਾਨੂੰ ਵੀ ਦਵਾਈ ਇਹ ਬਣਾਉਣੀ ਕਿਵੇਂ ਆ ਅਤੇ ਕਿਹੜੀ ਕਿਹੜੀ ਇਹਦੇ ਵਿੱਚ ਚੀਜ਼ ਪਾਉਣੀ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਇੱਕ ਤਾਂ ਵੀ ਜਿਹੜੇ ਆਪਣੇ ਪੇਜ ਨਾਲ ਜੁੜਿਆ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ, ਅਤੇ ਜਿਹੜਾ ਆਪਣਾ ਪੇਜ ਆ ਫੇਸਬੁੱਕ, ਇਹਨੂੰ ਫੋਲੋ ਕਰੋ। ਜਿਹੜਾ YouTube channel ਆਪਣਾ Jagtar Singh ਪਰਵਾਰਕ ਸਾਂਝ, ਉਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਣੇ ਚੈਨਲ ਦੇ ਉੱਤੇ ਕੋਈ ਗਲਤ ਚੀਜ਼ ਨਹੀਂ ਹੁੰਦੀ, ਮਾੜੀ ਚੀਜ਼ ਨਹੀਂ ਆਪਾਂ ਪਾਉਂਦੇ। ਆਪਾਂ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਅਤੇ ਕੰਮ ਆਉਣ ਵਾਲੀਆਂ ਚੀਜ਼ਾਂ, ਜਿਹੜੇ ਚੰਗੇ ਤਜਰਬੇ ਆ, ਚੰਗੀਆਂ ਗੱਲਾਂ, ਉਹੀ ਦੱਸਦੇ ਹੁੰਦੇ ਹਾਂ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਲਾਇਕ ਅਤੇ ਸ਼ੇਅਰ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਹ ਚੀਜ਼ ਮਾੜੀ ਨਹੀਂ, ਕਿਸੇ ਦਾ ਭਲਾ ਕਰਨ ਵਾਲੀ ਚੀਜ਼ ਆ। ਤੋ ਆਪਾਂ ਨੇ ਕਰਨਾ ਕੀ ਆ, ਇਹ ਪਾਊਡਰ ਕਿਵੇਂ ਤਿਆਰ ਕਰਨਾ? ਇੱਕ ਸੌਂਫ ਲੈਣੀ ਆਪਾਂ ਪੰਜਾਹ ਗ੍ਰਾਮ, ਪੰਜਾਹ ਗ੍ਰਾਮ ਹੀ ਆਪਾਂ ਲੈ ਲੈਣਾ ਸਰਨਾ।
ਪੰਜਾਹ ਗ੍ਰਾਮ ਇਹਦੇ ਵਿੱਚ ਪਾਉਣੀ ਆਪਾਂ ਮਿਸ਼ਰੀ ਧਾਗੇ ਵਾਲੀ, ਸੱਟਾ ਮਿਸ਼ਰੀ ਕਹਿੰਦੇ ਨੇ ਇਹਨੂੰ। ਅਤੇ ਪੰਜਾਹ ਗ੍ਰਾਮ ਆਪਾਂ ਪਾਉਣੀ ਇਹਦੇ ਵਿੱਚ ਮਲੱਠੀ। ਚਾਰ ਚੀਜ਼ਾਂ ਇਹਦੇ ਵਿੱਚ ਮਿਲਾਉਣੀਆਂ: ਸੌਂਫ, ਸਰਨਾਹ, ਮਿਸ਼ਰੀ ਅਤੇ ਮਲੱਠੀ। ਚਾਰੇ ਚੀਜ਼ਾਂ ਨੂੰ ਆਪਾਂ ਗ੍ਰੈਂਡ ਕਰ ਲੈਣਾ ਮੈਕਸੀ ਦੇ ਵਿੱਚ ਜਾਂ ਕੁੰਡੇ ਦੇ ਵਿੱਚ ਰਗੜ ਕੇ ਉਹਨੂੰ ਬਰੀਕ ਕਰਕੇ ਡੱਬੇ ਦੇ ਵਿੱਚ ਪਾ ਕੇ ਰੱਖ ਲਓ। ਸ਼ਾਮ ਨੂੰ ਸੌਣ ਵੇਲੇ ਤੁਸੀਂ ਖਾ ਸਕਦੇ ਹੋ ਇਹਨੂੰ ਰੋਟੀ ਖਾਣ ਤੋਂ ਬਾਅਦ ਪਾਣੀ ਦੇ ਨਾਲ, ਅਤੇ ਜਿਹੜਾ ਤੁਹਾਡਾ ਪੇਟ ਹੈ ਬਿਲਕੁਲ ਸੁਬਾਹ ਸਾਫ਼ ਹੋ ਜਾਊਗਾ ਜੀ। ਵੀਡੀਓ ਨੂੰ ਲਾਇਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।